ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਐਸ.ਏ. ਹਰਸ਼ਦੀਪ ਵਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੋ ਕੀ ਮਾਮਲਾ ਜੀ ਦਾ ਸਾਰਾ ਇਹ ਐਕਚੂ ਜੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਫੇ ਸੀਟ ਬੈਲਟ ਨਹੀਂ ਹੁੰਦੇ ਤੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਿਹਾਂ ਤੇ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟਦੇ ਆ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ ਲੋਕੀ ਨੂੰ ਪੁਲੂ ਕਰਦੇ ਦੇ ਕਰਕੇ ਜੀ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਕੀ ਕਹਿੰਦਾ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਐਸ.ਐਚ. ਹਰਸ਼ਦੀਪ ਗਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ ਕੀ ਮਾਮਲਾ ਜੀ ਦਾ ਸਾਰਾ ਯਾਰ ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੂੰਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਤੇ ਸੀਟ ਬੈਲਟ ਵੀ ਲਾਉਂਦੇ ਜਿਹੜੇ ਨੰਬਰ ਪਲਿੱਟਾਂ ਨਹੀਂ ਲੱਗੀਆਂ ਹੁੰਦੀਆਂ ਕਿਹਾਂ ਤੇ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟਦੇ ਆ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ ਠੀਕ ਹੈ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਸਰ ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰ ਰਹੇ ਨੇ ਕਿੰਨੇ ਕ ਚਲਾਨ ਨੇ ਜਿਹੜੇ ਕਰੇ ਨੇ ਅਸੀਂ ਜੀ 15 ਤੋਂ 20 ਦੇ ਕਰੀਬ ਚਲਾਨ ਕੀਤੇ ਆ ਜਿਨ੍ਹਾਂ ਚ ਜ਼ਿਆਦਾਤਰ ਰੋਮ ਪਾਰਕਿੰਗ ਦੇ ਆ ਸਰ ਕੋਈ ਲੋਕਾਂ ਨੂੰ ਅਵੇਅਰ ਵੀ ਕਰਾਇਆ ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ ਵੀ ਹੁੰਦਾ ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ ਜੀ ਸਰ ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੂਗੀ ਸਹੀ ਜੀ ਇਹ ਜੀ ਰੂਲ ਫੋਲੋ ਕਰੋ ਇਹ ਥੋੜੀ ਭਲਾਈ ਹੈ ਜੀ ਸਾਡਾ ਸਤਿ ਸ੍ਰੀ ਅਕਾਲ ਥੈਂਕ ਯੂ ਕੀ ਨਾਮ ਹੈ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹੈ ਸਹੀ ਹਰਸ਼ਦੀਪ ਵਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੋ ਕੀ ਮਾਮਲਾ ਜਿੰਦਾ ਸਾਰਾ ਇਹ ਐਕਚੁਅਲੀ ਜੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਫੇ ਸੀਟ ਵੈਲਟਿੰਗ ਹੁੰਦੇ ਤੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਪਿਆ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟਦੇ ਆ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਹੈ ਸ਼ਹਿਰ ਚ ਲੋਕੀ ਇਹ ਨੂੰ ਫੋਲੋ ਕਰਦੇ ਆ ਦੇ ਕਰਕੇ ਜੀ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਕੀ ਕਹਿੰਦਾ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹੈ ਸਈ ਹਰਸ਼ਦੀਪ ਗਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ ਕੀ ਮਾਮਲਾ ਜੀ ਦਾ ਸਾਰਾ ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਆਂ ਡੇਲੀ ਬਾਜ਼ਾਰਾਂ ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਤੇ ਸੀ 12 ਵਾਲੇ ਆਉਂਦੇ ਨੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਿਹਾਂ ਤੇ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟਦੇ ਆ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ ਠੀਕ ਹੈ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਸਰ ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰ ਰਹੇ ਨੇ ਕਿੰਨੇ ਕ ਚਲਾਨ ਨੇ ਜਿਹੜੇ ਕਰੇ ਨੇ ਇਹ ਅਸੀਂ ਜੀ 15 ਤੋਂ 20 ਦੇ ਕਰੀਬ ਚਲਾਨ ਕੀਤੇ ਆ ਜਿਨ੍ਹਾਂ ਚ ਜ਼ਿਆਦਾਤਰ ਰੂਮ ਪਾਰਕਿੰਗ ਦੇ ਆ ਸਰ ਕੁਝ ਲੋਕਾਂ ਨੂੰ ਅਵੇਅਰ ਵੀ ਕਰਿਆ ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ੂ ਵੀ ਹੁੰਦਾ ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ ਜੀ ਸਰ ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੂਗੇ ਮੈਸੇਜ ਇਹੀ ਆ ਜੀ ਰੂਲ ਫੋਲੋ ਕਰੋ ਇਹ ਤੁਹਾਡੀ ਭਲਾਈ ਹੈ ਜੀ ਤੇ ਸਾਡਾ ਸਾਥ ਦਿਓ ਕੀ ਕੰਮ ਹੈ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹੈ ਸਈ ਹਰਸ਼ਦੀਪ ਵਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੋ ਕੀ ਮਾਮਲਾ ਜੀ ਦਾ ਸਾਰਾ ਇਹ ਐਕਚੁਅਲੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਤੇ ਸੀਟ ਬੈਲਟ ਨਹੀਂ ਹੁੰਦੇ ਤੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਿਹਾਂ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟ ਰਹੇ ਹਾਂ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਹੈ ਸ਼ਹਿਰ ਚ ਲੋਕੀ ਯੂਨਿਫੋਲੋ ਕਰਦੇ ਆ ਇਹ ਦੇ ਕਰਕੇ ਜੀ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਕੀ ਕੱਲ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਹੈ ਸਹੀ ਹਰਸ਼ਦੀਪ ਗਰਗੇ ਜੀ ਜੀ ਹਰਸ਼ਦੀਪ ਜੀ ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ ਕੀ ਮਾਮਲਾ ਜੀ ਦਾ ਸਾਰਾ ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ ਜਿਵੇਂ ਆਪਾਂ ਦੇਖਦੇ ਆਂ ਡੇਲੀ ਬਾਜ਼ਾਰਾਂ ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ ਠੀਕ ਹੈ ਤੇ ਸੀਡ ਵੈਲਟ ਨੂੰ ਹੁੰਦੇ ਜੀ ਨੰਬਰ ਪਲਿੱਟਾਂ ਨਹੀਂ ਲੱਗੀਆਂ ਹੁੰਦੀਆਂ ਕਿਹਾਂ ਤੇ ਤੇ ਇਹ ਰੈਗੂਲਰ ਚੈਕਿੰਗ ਹੈ ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟਦੇ ਆ ਇਹਨਾਂ ਦੇ ਜੀ ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ ਠੀਕ ਹੈ ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ ਸਰ ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰ ਰਹੇ ਨੇ ਕਿੰਨੇ ਕ ਚਲਾਨ ਨੇ ਜਿਹੜੇ ਕਰੇ ਨੇ ਅਸੀਂ ਜੀ 15 ਤੋਂ 20 ਦੇ ਕਰੀਬ ਚਲਾਨ ਕੀਤੇ ਆ ਜਿਨ੍ਹਾਂ ਚ ਜ਼ਿਆਦਾਤਰ ਰੂਮ ਪਾਰਕਿੰਗ ਦੇ ਆ ਸਰ ਕੋਈ ਲੋਕਾਂ ਨੂੰ ਅਵੇਅਰ ਵੀ ਕਰਾਇਆ ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ ਵੀ ਹੁੰਦਾ ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ ਜੀ ਸਰ ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੂਗੇ ਸਜੇਹੀ ਜੀ ਰੂਲ ਫੋਲੋ ਕਰੋ ਇਹ ਥੋੜੀ ਭਲਾਈ ਹੈ ਜੀ ਸਾਡਾ ਸਤਿ ਸ੍ਰੀ ਅਕਾਲ